ਮਿੱਤਰੋ, ਰਾਜਵੀਰ ਜਵੰਦੇ ਵੀਰ ਦੀ ਡੈਥ ਹੋ ਗਈ ਆ ਤੇ
ਕਿੱਥੇ ਚੱਲੀ ਬੇਬੇ?
ਆਪਦੇ ਦਿਓਰ ਦਾ ਮੂੰਹ, ਮੁੰਡੇ ਦਾ ਮੂੰਹ ਦੇਖਣ
ਆ ਮਾਤਾ ਇੱਕ ਵਿਚਾਰੀ ਉਹਦੇ ਘਰ ਚੱਲੀ। ਉਹਦਾ ਮੁੰਡਾ ਪੁੱਛਦਾ ਕਿ ਮਾਤਾ ਕਿੱਥੇ ਚੱਲੀ ਤੂੰ? ਕਹਿੰਦਾ ਉਹਦਾ ਮੂੰਹ ਵੇਖਣ ਚੱਲੀ ਆ।
ਐਡਾ ਨਾ ਪਿੱਛੋਂ।
ਤੁਰਿਆ ਵਿਚਾਰੀ ਕੋਈ ਜਾਨ ਨਹੀਂ ਜਾ ਕੇ ਖੂੰਡੀ ਦੇ ਆਸਰੇ ਹੁੰਦੇ, ਪਰ ਮਾਵਾਂ ਨੂੰ ਦੁੱਖ ਬੜੇ ਹੁੰਦੇ ਆ, ਭਾਵੇਂ ਜਿੱਦਾਂ ਦਾ ਕੋਈ ਧੀ ਪੁੱਤ ਕੋਈ ਇੱਦਾਂ ਦਾ ਜਾਂਦਾ ਨਾ ਪਿੰਡ ਦੇ ਵਿੱਚ,
ਪਿਓ ਦਾ ਹੋ ਗਿਆ ਵਿਚਾਰੇ ਦਾ।
ਕੀ ਲੱਗਦਾ ਬੇਬੇ ਤੁਹਾਡਾ?
ਜਿਹਨੇ ਪਿੰਡ ਦਾ ਨਾਮ ਇੰਨਾ ਰੋਸ਼ਨ ਕੀਤਾ ਹੋਵੇ, ਤੇ ਦੁੱਖ ਤੇ ਬਈ ਹੁੰਦਾ ਹੀ ਹੁੰਦਾ ਹਨਾ।
ਮੇਰਾ ਦਿਓਰ ਦਾ ਮੁੰਡਾ ਘਰਾਂ।
ਤੇ ਵੇਖੋ ਵਿਚਾਰੀ ਮਾਤਾ ਕਿੱਦਾਂ ਖੂੰਡੀ ਦੇ ਆਸਰੇ ਤੁਰੀ ਜਾਂਦੀ ਆ ਤੇ ਨਾਲ ਰੋਈ ਜਾਂਦੀ ਆ।
ਨਿੱਕਾ ਹੁੰਦਾ ਚੰਗਾ ਸੀ ਬੇਬੇ?
ਤੇ ਇਹੋ ਜਿਹਾ ਦੁੱਖ ਨਾ ਰੱਬ ਕਿਸੇ ਨੂੰ ਨਾ ਦੇਵੇ।
ਬਹੁਤ ਚੰਗਾ ਸੀ ਪੁੱਤ, ਜਿੱਥੇ ਬੁਲਾਉਣਾ ਪੈਰੀ ਡਿੱਗ ਪੈਣਾ, ਨਹੀਂ ਗਿਣਦੇ ਨਹੀਂ।
ਇਹ ਸਾਡੇ ਅੱਖ ਨਹੀਂ, ਪਰ ਸਾਡੇ ਅੱਖ ਨਾਲ ਕੋਈ ਨਹੀਂ ਹੋ ਸਕਦਾ। ਵੇਖਿਓ ਵੀਡੀਓ ਤੇ ਭਰਾ ਮੇਰੇ ਨਾਲ ਸ਼ੇਅਰ ਕਰ ਦਿਓ।
ਫਿਰ ਕਹਿ ਦੇਣਾ ਵੀ ਕਿਤੇ ਘਰੇ ਜਾਣਾ, ਜਵਾਕਾਂ ਨੂੰ ਛੱਡਣ ਸਕੂਲ, ਕਹਿਣਾ ਭਾਈ ਬਹਿ ਜਾ, ਚਾਹ ਪੀ ਕੇ ਜਾ। ਉਹਦੀ ਮਾਂ ਵੀ ਬਹੁਤ ਚੰਗੀ ਸੀ। ਤੇ ਰੱਬ ਨੇ ਪੁੱਤ ਉਹਨਾਂ ਨੇ ਪਿਛੜਾ ਕੋ ਕੱਢਿਆ ਕੋਈ ਮਹਾਰਾਜ ਕੀ।